ਡੇਹਲੋਂ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਧੋਖਾਧੜੀ ਨਾਲ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰਨ ਵਾਲੇ ਪਤੀ ਪਤਨੀ ਸਮੇਤ ਇੱਕ ਹੋਰ ਦੋਸ਼ੀ ਨੂੰ ਕਾਬੂ ਕੀਤਾ। ਇਸ ਸਬੰਧੀ ਜਦੋਂ ਪੱਤਰਕਾਰਾਂ ਨੇ ਪੁਲਿਸ ਥਾਣਾ ਡੇਹਲੋਂ ਦੇ ਐਸਐਚਓ ਸਬ ਇੰਸਪੈਕਟਰ ਗੁਰਦਿਆਲ ਕੌਰ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਦੱਸਿਆ ਕਿ ਬਿੱਟੂ ਸਿੰਘ ਵਾਸੀ ਪਿੰਡ ਕਿਲ੍ਹਾ ਰਾਏਪੁਰ ਨੇ ਥਾਣਾ ਡੇਹਲੋਂ ਵਿਖੇ ਰਿਪੋਰਟ ਦਰਜ ਕਰਵਾਈ ਕਿ ਅਕਬਰੀ, ਕਰਨਵੀਰ ਸਿੰਘ, ਕਮਲਪ੍ਰੀਤ ਸਿੰਘ ਵਾਸੀ ਪਿੰਡ ਸੇਖਾਂ ਨੇ ਵਿਉਂਤਬੰਦੀ ਨਾਲ ਅਕਬਰੀ ਨੂੰ ਮੇਰੇ ਘਰ ਭੇਜਿਆ ਅਤੇ ਧੋਖੇ ਨਾਲ ਮੇਰੀ ਅਸ਼ਲੀਲ ਵੀਡੀਓ ਬਣਾਈ ਅਤੇ ਫਿਰ ਮੈਨੂੰ ਧਮਕੀ ਦੇਣ ਲੱਗੇ ਕਿ ਤੇਰੀ ਵੀਡੀਓ ਵਾਇਰਲ ਕਰ ਦੇਵਾਂਗੇ ਅਤੇ ਪੈਸਿਆਂ ਦੀ ਮੰਗ ਕੀਤੀ। ਮੈਂ ਡਰਦੇ ਮਾਰੇ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦੇ ਦਿੱਤੇ, ਲੇਕਿਨ ਹੁਣ ਕੁਝ ਸਮਾਂ ਬਾਅਦ ਕਰਨਵੀਰ ਸਿੰਘ ਨੇ ਮੈਨੂੰ ਫਿਰ ਫੋਨ ਕੀਤਾ ਅਤੇ ਹੋਰ ਪੰਜਾਹ ਹਜ਼ਾਰ ਦੀ ਮੰਗ ਕੀਤੀ, ਲੇਕਿਨ ਮੈਂ ਹੁਣ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਪੁਲਿਸ ਥਾਣਾ ਡੇਹਲੋਂ ਵਿਖੇ ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਦੋਸ਼ੀਆਂ ਨੂੰ ਆਈਪੀਸੀ ਐਕਟ ਅਧੀਨ ਧਾਰਾ ਤਿੰਨ ਸੌ ਚੁਰਾਸੀ, ਇੱਕ ਸੌ ਵੀਹ ਬੀ ਲਗਾ ਕੇ ਮੁਕੱਦਮਾ ਦਰਜ ਕਰਕੇ ਕਾਬੂ ਕੀਤਾ।
ਹਾਂਜੀ ਸਰ, ਜੋ ਅੱਜ ਅ, ਡੇਹਲੋਂ ਥਾਣਾ ਦੇ ਵਿੱਚ ਮੁਕੱਦਮਾ ਦਰਜ ਕੀਤਾ, ਉਸ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਾਨੂੰ ਨਾ ਕੰਪਲੇਂਟ ਆਈ ਸੀਗੀ ਇੱਕ ਬਿੱਟੂ ਸਨ of ਹਵਾ ਸਿੰਘ ਆ, ਕਿਲ੍ਹਾ ਰਾਏਪੁਰ ਪਿੰਡ ਤੋਂ। ਉਹਨਾਂ ਨੇ ਦੱਸਿਆ ਸੀਗਾ ਕਿ ਕੋਈ ਲੜਕੀ ਅਕਬਰੀ ਹੈ, ਪਹਿਲਾਂ ਵੀ ਉਹਦੇ ਨਾਲ ਅਹ, ਮਤਲਬ ਦੋਸਤੀ ਵਗੈਰਾ ਕੀਤੀ ਸੀਗੀ ਤੇ ਉਹਦੇ ਕੋਲ ਆਉਂਦੀ ਹੁੰਦੀ ਸੀਗੀ ਲੜਕੀ। ਤੇ ਇਹਦੇ ਲੜ- ਜਿਹੜਾ ਹਵਾ ਅਹ, ਬਿੱਟੂ ਆ, ਇਹਦੀ ਆਪਦੀ ਵਾਈਫ ਜਿਹੜੀ ਛੱਡ ਕੇ ਜਾ ਚੁੱਕੀ ਹੈ ਤਿੰਨ ਚਾਰ ਸਾਲ ਪਹਿਲਾਂ, ਤੇ ਇਹਨੇ ਲੜਕੀ ਅਕਬਰੀ ਜਿਹੜੀ ਇਹਨਾਂ ਕੋਲ ਆਉਂਦੀ ਸੀਗੀ, ਇਸ ਵਾਰ ਜਿਹੜਾ ਵਾ ਉਹਨੂੰ ਇੱਕ ਟਰੈਪ ਵਿੱਚ ਫਸਾ ਕੇ ਆਪਣੇ ਹਸਬੈਂਡ ਤੇ ਇੱਕ ਹੋਰ ਲੜਕੇ ਦੇ ਨਾਲ ਇਹਨੂੰ ਮਿਲਣ ਆਈ ਸੀਗੀ ਕੱਲ ਬਾਈ ਤਰੀਕ ਨੂੰ, ਬਾਈ ਪੰਜ ਨੂੰ, ਹਾਂਜੀ। ਤੇ ਅਹ, ਪਹਿਲਾਂ ਲੜਕੀ ਜਿਹੜੀ ਆ ਜਦੋਂ ਮਿਲ ਰਹੀ ਸੀਗੀ, ਇਹਨੇ ਆਪਣੇ ਹਸਬੈਂਡ ਨੂੰ ਤੇ ਇੱਕ ਹੋਰ ਲੜਕੇ ਨੂੰ ਬਾਹਰ ਬਿਠਾਇਆ ਸੀਗਾ। ਤੇ ਕੁਝ ਸਮੇਂ ਬਾਅਦ ਜਦੋਂ ਇਹ ਆਪਣੀ ਮਰਜ਼ੀ ਦੇ ਨਾਲ ਹੀ ਅਹ, ਜਦੋਂ ਇੰਟੀਮੇਟ ਹੋ ਰਹੇ ਹੁੰਦੇ, ਉਸ ਟਾਈਮ ਤੇ ਉਹ ਅਹ, ਜਿਹੜਾ ਉਹਦਾ ਹਸਬੈਂਡ ਆ, ਉਹ ਆਣ ਕੇ ਨਾ ਇਹਦੀ ਵੀਡੀਓ ਬਣਾਉਣ ਲੱਗ ਪੈਂਦਾ। ਦੋ- ਦੋਵੇਂ ਜਾਣੇ ਜਿਹੜੇ ਬਾਹਰ ਸੀਗੇ, ਕਰਨਵੀਰ ਸਿੰਘ ਤੇ ਕਮਲਪ੍ਰੀਤ ਸਿੰਘ ਨਾਮ ਨੇ ਉਹਨਾਂ ਦੇ, ਤੇ ਵੀਡੀਓ ਬਣਾਉਣ ਲੱਗ ਪੈਂਦੇ ਨੇ। ਵੀਡੀਓ ਬਣਾ ਕੇ ਉਸ ਤੋਂ ਬਾਅਦ ਫਿਰ ਉਹਨੂੰ ਬਲੈਕਮੇਲ ਕਰਦੇ ਨੇ ਲੜਕੇ ਨੂੰ। ਅਸਲ ਵਿੱਚ ਤਾਂ ਉਹ ਉਹਦਾ ਘਰ ਵਾਲਾ ਹੀ ਸੀਗਾ। ਇਦਾਂ ਇਹਨਾਂ ਨੇ ਟਰੈਪ ਵਿੱਚ ਫਸਾ ਕੇ ਬਲੈਕਮੇਲਿੰਗ ਰਾਹੀਂ ਇਹਦੇ ਕੋਲੋਂ ਇੱਕ ਲੱਖ ਰੁਪਇਆ ਮੰਗਿਆ ਸੀਗਾ, ਜਿਹਦੇ ਚੋਂ ਉਹਨੇ ਉਸੇ ਦਿਨ ਹੀ ਪੰਜਾਹ ਹਜ਼ਾਰ ਰੁਪਏ ਜਿਹੜੇ ਆ ਉਹ ਇੱਕ ਵੀਹ ਹਜ਼ਾਰ ਬੈਂਕ ਚੋਂ ਕਢਵਾ ਕੇ ਦਿੱਤਾ, ਤੀਹ ਹਜ਼ਾਰ ਆਪਣੇ ਗੁਆਂਢੀ ਕੋਲ ਫੜ ਕੇ ਮੌਕੇ ਤੇ ਹੀ ਉਹਨੇ ਦੇ ਦਿੱਤੇ ਸੀਗੇ, ਤੇ ਬਾਕੀ ਪੰਜਾਹ ਹਜ਼ਾਰ ਰੁਪਏ ਦਾ ਇਹਨਾਂ ਨੇ ਕੱਲ ਤੇਈ ਤਰੀਕ ਨੂੰ ਵਾਅਦਾ ਕੀਤਾ ਸੀਗਾ। ਉਹ ਕੱਲ ਜਦੋਂ ਅਹ, ਲੈਣ ਆਏ ਸੀਗੇ, ਉਦੋਂ ਫਿਰ ਹ- ਅਹ, ਬਿੱਟੂ ਜਿਹੜਾ ਉਹਨੇ ਸਾਨੂੰ ਕੰਪਲੇਂਟ ਕੀਤੀ। ਫਿਰ ਅਸੀਂ ਮੌਕੇ ਤੇ ਜਾ ਕੇ ਇਹਨਾਂ ਨੂੰ ਫੜ ਲਿਆ ਸੀਗਾ ਜਿੱਥੋਂ ਇਹ ਪੈਸੇ ਲੈਣ ਆਏ ਸੀਗੇ। ਤਿੰਨੋਂ ਜਾਣੇ ਗ੍ਰਿਫਤਾਰ ਨੇ, ਅਕਬਰੀ, ਉਹਦਾ ਹਸਬੈਂਡ ਕਰਨਵੀਰ ਤੇ ਇੱਕ ਨਾਲ ਇਹਨਾਂ ਦੇ ਕਮਲਜੀਤ।
ਕੀ ਇਹਨਾਂ ਤੇ ਕੋਈ ਮੈਡਮ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਹਾਂਜੀ, ਅਹ ਜਿਹੜੀ ਲੜਕੀ ਅਕਬਰੀ ਹੈ ਨਾ, ਉਹ- ਉਹਦੇ ਤੇ ਪਹਿਲਾਂ ਸੀਗਾ ਇਮੋਰਲ ਟ੍ਰੈਫਿਕਿੰਗ ਦਾ ਉਹ ਸੀਗੀ, ਥੋੜਾ ਧੰਦੇ ਵਗੈਰਾ ਵਾਲੀ ਸੀਗੀ।
ਤੇ ਉਹਦੇ ਤੇ ਇਮੋਰਲ ਟ੍ਰੈਫਿਕਿੰਗ ਦਾ ਪਹਿਲਾ ਪਰਚਾ ਹੈ, ਅ, ਇੱਕ ਸੌ ਪਚਾਸੀ ਬਟਾ ਉੱਨੀ ਨੰਬਰ ਮੁਕੱਦਮਾ ਹੈ ਇਹਦੇ ਤੇ।
ਤੇ ਸਰ, ਮੌਕੇ ਤੋਂ ਕੈਸ਼ ਵੀ ਬਰਾਮਦ ਹੋਇਆ ਜੀ ਕੋਈ?
ਕੈਸ਼ ਹੁਣ ਇਹਨਾਂ ਦੀ ਅ, ਅਸੀਂ ਅ, ਗ੍ਰਿਫਤਾਰੀ ਕਰ ਲਈ ਹੈ ਤੇ ਹੁਣ ਕੈਸ਼ ਆਪਾਂ ਅ, ਜਬ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਕੋਲ ਕੈਸ਼ ਬਰਾਮਦ ਕਰਾਂਗੇ।
ਰਿਕਵਰ।
ਇਹਨਾਂ ਦਾ ਜਿਹੜੀ ਇਹਨਾਂ ਨੇ ਵੀਡੀਓ ਬਣਾਈ ਸੀਗੀ, ਉਹ ਵਾਲਾ ਮੋਬਾਈਲ ਰਿਕਵਰ ਹੋ ਚੁੱਕਿਆ ਹੈ।
ਤੇ ਕਿਹੜੀ ਕਿਹੜੀ ਧਾਰਾ ਦੇ ਅਧੀਨ ਇਹ ਪਰਚਾ ਦਰਜ ਕੀਤਾ ਹੈ ਜੀ?
ਇਹ ਇਹ ਅ, ਤਿੰਨ ਸੌ ਚੁਰਾਸੀ ਤੇ ਇੱਕ ਸੌ ਵੀਹ ਬੀ ਆਈਪੀਸੀ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਮੁਕੱਦਮਾ ਨੰਬਰ ਅਠਤਾਲੀ ਮਿਤੀ ਤੇਈ ਪੰਜ ਦੋ ਹਜ਼ਾਰ ਚੌਵੀ ਤੇ ਧਾਰਾ ਤਿੰਨ ਸੌ ਚੁਰਾਸੀ, ਇੱਕ ਸੌ ਵੀਹ ਬੀ ਆਈਪੀਸੀ ਦੇ ਤਹਿਤ ਥਾਣਾ ਡੇਹਲੋਂ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ। ਤਫਤੀਸ਼ ਚੱਲ ਰਹੀ ਹੈ।
ਟੋਟਲ ਟੋਟਲ ਦੋ ਦੋਸ਼ੀ ਹੈ ਜੀ ਇਹ?
ਤਿੰਨ ਦੋਸ਼ੀ ਨੇ, ਇੱਕ ਲੜਕੀ ਅਕਬਰੀ ਤੇ ਦੋ ਉਹਦੇ ਨਾਲ, ਇੱਕ ਹਸਬੈਂਡ ਉਹਦਾ ਕਰਨਵੀਰ, ਇੱਕ ਕਮਲਪ੍ਰੀਤ ਸਿੰਘ, ਤਿੰਨੋਂ ਪਿੰਡ ਸ਼ੇਖਾਂ ਦੇ ਨੇ।
ਓ ਠੀਕ ਠੀਕ ਹੈ।